ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜਰੂਰ ਵੇਖਿਓ।
आइए देखते हैं।
ਵਾਲਾਂ ਨੂੰ ਜੈਲ ਲਾਈ ਫਿਰਦਾ, ਕੋਈ ਰੱਤੇ ਵਿੱਚ ਰੱਖ ਦੂ ਲਵੇੜ ਕੇ ਵਾਲਾਂ ਨੂੰ।
ਕੁਲਦੀਪ ਮਾਣਕ ਦੇ ਫੁੱਫੜ ਦੇ ਚਾਚੇ ਦੀ ਸਾਲੀ ਦਾ ਮੁੰਡਾ। ਪੰਪ ਬਹੁਤ ਕੁੱਤੀ ਚੀਜ਼ ਆ, ਜਿੰਦੀ ਮਰਦੀ ਉਦਾਹਰਣ। ਇਕੱਠ ਹੀ ਬਹੁਤ ਆ ਯਾਰ।
ਰੱਤੇ ਵਿੱਚ ਰੱਖ ਦੂ ਲਵੇੜ ਕੇ ਵਾਲਾਂ ਨੂੰ ਜੈਲ ਲਾਈ ਫਿਰਦਾ।
ਕੁਲਦੀਪ ਮਾਣਕ ਦੇ ਭਾਈ ਦਾ ਵਿਚੋਲਾ। ਕੁਲਦੀਪ ਮਾਣਕ ਦੇ ਮੁੰਡੇ ਦੀ ਘਰਵਾਲੀ ਦੇ ਭਰਾ ਦਾ ਨੌਕਰ। ਜੈਲ ਨਾ ਲਾਇਆ ਕਰ ਵੀਰ, ਤੇਲ ਲਾਇਆ ਕਰ। ਬਾਈ ਸੱਚ ਸੱਚ ਦੱਸ, ਕਿਹੜੀਆਂ ਗੋਲੀਆਂ ਖਾਨਾ ਏ?
ਗਾਇਸ, ਜਿਹੜੀ ਅੱਜ ਮੈਂ ਪੱਗ ਬੰਨ੍ਹੀ ਆ, ਮੈਂ ਕਿਹਦੇ ਵਰਗਾ ਲੱਗ ਰਿਹਾ, ਮੈਨੂੰ ਇਹ ਦੱਸੋ।
ਪੀਣ ਲੱਗੇ ਝਟਕਾ ਜਿਹਾ ਕਿਉਂ ਮਾਰਦਾ ਵਾਂ? ਤੂੰ ਗਾਲ ਦੱਸ ਕਿਹੜੀ ਪਸੰਦ ਕਰੂੰਗਾ?
ਕਿਹਦੇ ਕਰਕੇ ਪੱਗ ਬੰਨ੍ਹੀ ਆ? ਬਾਈ ਮਲਕੀਤ ਔਲਖ।
ਮਰਕੀਤ ਔਲਖ। ਮਨਕੀਰਤ ਵੀਰ, ਆਨਲਾਈਨ ਡਿਜੀਟਲ ਥੱਪੜ ਮਾਰ ਇਹਦੇ। ਮਰੀਜ਼ ਔਲਖ। ਵੀਰੇ, ਤੁਸੀਂ ਲੁਧਿਆਣੇ ਕਦੋਂ ਆਉਣਾ ਰੇਲ ਗੱਡੀ ਥੱਲੇ?
ਜਾਂਦੇ ਨੇ। ਹੈਲੋ, ਕੌਣ? ਮੁਕੇਸ਼, ਓਹੋ, ਮੁਕੇਸ਼ ਅੰਬਾਨੀ ਜੀ, ਹਾਂਜੀ।
ਨੈਕਸਟ ਵੀਡੀਓ ਮਹਾਤਮਾ ਗਾਂਧੀ ਤੇ। ਅੰਬਾਨੀ ਵੀ ਪੰਜਾਬੀ 'ਚ ਗੱਲ ਕਰਨ ਲੱਗ ਪਿਆ ਵਾ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ ਹੋ? ਬਾਹਰ
ਕੁੜੀ ਆ ਰਿਮੋਟ ਤੇ ਫੋਨ ਆ ਜਾਂਦੇ ਅੱਜ ਕੱਲ੍ਹ। ਭੋਰੀ ਚੱਲ, ਸਾਨੂੰ ਵੀ 5G ਮਿਲਦਾ।
ਮੈਨੂੰ ਜਮਾਂ ਵਿਹਲੇ ਲੱਗਦੇ, ਚੰਡੀਗੜ੍ਹ ਕੈਫਿਆਂ ਤੇ ਮੇਲੇ ਲੱਗਦੇ।
ਲਿਫਾਫਾ ਤਾਂ ਐਵੇਂ ਚੱਕਿਆ ਜਿਵੇਂ ਕਚਹਿਰੀਆਂ 'ਚ ਘੁੰਮਦਾ ਹੋਵੇ ਪਤੰਦਰ। ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ। ਪੋਚਾ ਲਾ ਜਾ ਵੀਰ ਦੁਕਾਨ ਤੇ, ਮੈਂ ਤਨਖਾਹ ਨਹੀਂ ਦੇਣੀ ਇਸ ਮਹੀਨੇ ਦੀ।
ਆਦੀ ਆ ਨੀ ਜਿਹੜੀ ਉਹ ਵੀ ਪੈਂਦੀ ਤੋਰਨੀ, ਆਥਣੇ ਜੇ ਬਦਲ ਹੀ ਜਾਵੇ ਤੋਰਨੀ।
ਦੰਦ ਕੱਢਦਾ ਹਰਾਮਜ਼ਾਦਾ। ਹਰਾਮਜ਼ਾਦਾ ਕੈਮਰੇ 'ਚ ਦੇਖਦਾ ਹੀ ਰਹਿੰਦਾ। ਇਹ ਕੋਈ ਕੰਮਕਾਰ ਵੀ ਕਰਦਾ ਕਿ ਐਵੇਂ ਸਾਰਾ ਦਿਨ ਭੋਰਦਾ ਰਹਿੰਦਾ?
ਜੇ ਮੈਨੂੰ ਕੱਲ੍ਹ ਨੂੰ ਕੁਛ ਹੁੰਦਾ ਗਾ, ਗੱਗ ਦੀ ਬਹੂ, ਗੱਗ, ਉਹਦੀ ਸੱਸ।
ਗੱਗ ਦੇ ਗਵਾਂਢੀ ਤੇ ਗੱਗ ਦੀ ਭੂਆ। ਗੱਗ ਦੀ ਫੀਲਡਿੰਗ ਸੈੱਟ ਆ ਮਿੱਤਰੋ। ਨਾਲ ਗਵਾਂਢੀਆਂ ਦੇ ਨਾਮ ਵੀ ਲਿਖ ਦੇਣੇ ਸੀਗੇ।
ਛੋਟਾ ਸਾਲਾ, ਉਹਦੀ ਭਰਜਾਈ, ਮੈਂ ਇਹਨਾਂ ਦੇ ਜ਼ਿੰਮੇਦਾਰ ਕਹਾਊਂ ਜੇ ਕੱਲ੍ਹ ਨੂੰ ਮੈਂ ਕੁਛ ਖਾ ਕੇ ਮਰਦੀ ਆਂ।
ਦੋ ਜਣਿਆਂ ਨਾਲ ਮੇਰੀ ਨਹੀਂ ਬਣਦੀ ਭੈਣ, ਉਹਨਾਂ ਦਾ ਵੀ ਨਾਮ ਲੈ। ਸਾਰੇ ਹੀ ਠੋਕ ਦਿੱਤੇ, ਇੱਕ ਅੱਧਾ ਤਾਂ ਬਖਸ਼ ਦੇ। ਵਿੱਚ ਇਹ ਰੀਲ ਦੇਖਣ ਵਾਲੇ ਵੀ। ਗੱਗ ਦਾ ਸਾਰਾ ਟੱਬਰ ਗਿਆ ਹੁਣ ਤਾਂ। ਕੁੜੀ ਨੂੰ ਲੱਗਾ ਕਿਤੇ ਪੈਰਾਂ 'ਚ ਚੱਪਲ ਖਿੱਚ ਕੇ ਭੱਜ ਗਏ। ਇਹ ਲੱਗਦਾ ਬਾਬੇ ਤੋਂ ਚਪੇੜਾਂ ਖਾਊ। ਚੰਦਰਿਆ, ਨਿਆਣਾ ਡਰਾਉਣਾ ਈ ਕਿਸੇ ਦਾ।
ਆਇਆ ਤੇ ਹਰਾਮਜ਼ਾਦਾ ਕੇਲੇ ਖਾਣ ਹੀ ਆ। ਸਾਲਾ ਨਿਆਣਾ ਚੁੱਕਣ ਵਾਲਾ ਲੱਗਦਾ ਹੀ ਆ। ਚੱਲ ਬੱਸ ਕਰ, ਹੋ ਗਈ ਸੇਵਾ।
ਸੁੰਨੀਆਂ ਕਲਾਈਆਂ ਮੇਰੀਆਂ।
ਨੀ ਮੈਂ ਵੰਗ ਬਣਵਾ ਦੂੰ ਲੱਖ ਲੱਖ ਦੀ।
ਮੈਂ ਤੇਰੀ ਕੀ
ਹਲੇ ਮੈਂ ਘਰ ਆ, ਬਾਹਰ ਰੋਡ ਤੇ ਜਾ ਕੇ ਗੱਡੀ ਥੱਲੇ ਆਉਣਾ। ਲੱਖ ਦੀ ਲਾਹਨਤ ਮੇਰੀ ਜਵਾਨੀ ਤੇ।
ਨੀ ਤੂੰ ਬੱਲੀਏ ਡਾਰਲਿੰਗ ਜੱਟ ਦੀ।
ਮੈਂ ਤੇਰੀ ਕੀ ਲੱਗਦੀ?
ਬੱਲੀਏ।
ਵੀਰੇ, ਮੈਨੂੰ ਆਪ ਦੇ ਬੁਲਟ ਦੇ ਥੱਲੇ ਦੇ ਕੇ ਜਾ ਮਾਰ ਦੇ। ਬਸ ਇੱਕ ਵਾਰ ਐਵੇਂ ਦੇ ਵਾਲ ਹੋ ਜਾਣ, ਫਿਰ ਤਾਂ ਮਜ਼ੇ ਹੀ ਮਜ਼ੇ।
ਜ਼ੋਰ ਨੀਂਦਰੇ ਨੇ ਪਾਇਆ ਜੱਟ ਸੌਂ ਗਿਆ।
ਸੋ ਜਾ ਬਾਈ, ਤੇਰਾ ਯੂਨੀਵਰਸਿਟੀ ਨਾਲ ਕੋਈ ਮਸਲਾ ਲੈਣਾ ਦੇਣਾ ਨਹੀਂ। ਯੋਗਰਾਜ ਦੇ ਮਾਮੇ ਦਾ ਮੁੰਡਾ ਭੋਗਰਾਜ, ਹੁਕਮ ਵਾਲਾ ਬਾਦਸ਼ਾਹ। ਜ਼ੋਰ ਨੀਂਦ ਦਾ ਨਹੀਂ, ਪਰੈਗੇ ਖਾਂਦਾ, ਸੈਟਿੰਗ ਹੋਇਆ ਫਿਰਦਾ ਏ। ਜਰਦਾ ਵੀ ਚੰਗਾ ਠੋਕ ਕੇ ਲਾਇਆ ਪਤੰਦਰ ਨੇ। ਜ਼ੋਰ ਨਾਲ ਬ੍ਰੇਕ ਮਾਰ, ਵੇਖੀਂ ਉੱਠਦਾ ਕਿੱਦਾਂ। ਉੱਠ ਜਾ ਭਰਾਵਾ, ਬੜੇ ਮਸਲੇ ਪਏ ਪੰਜਾਬ ਦੇ।
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ ਨੀ।
ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਇਹਨਾਂ ਦਾ ਵਿਆਹ ਕਰਾਈ ਜਾਂਦਾ ਵਾ। ਗੁੱਡੀ ਕਹਿ ਦੇ ਇਹ ਆਈ ਆ।
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ ਨਹੀਂ।
ਜੇਕਰ ਇਹ ਤੈਨੂੰ ਮੁਸ਼ਕਲ ਨਾਲ ਮਿਲਿਆ, ਫਿਰ ਤਾਂ ਅਸੀਂ ਉਦਾਂ ਹੀ ਆ। ਏਦਾਂ ਦੀ ਵੀਡੀਓ ਨਾ ਪਾਇਆ ਕਰੋ, ਮੇਰੀ ਤਾਂ ਪਹਿਲਾਂ ਹਾਰਟ ਦੀ ਦਵਾਈ ਚੱਲਦੀ ਆ। ਕਿਉਂ, ਤੂੰ ਵੀ ਮਾਰਨਾ ਵਾ?
ਨਹਾ ਕੇ ਵੇਖ ਲੈ, ਧੋ ਕੇ ਵੇਖ ਲੈ, ਹੋ ਜੂ ਦੁੱਧ ਸਾਈ ਚਿੱਟੀ ਕੇ ਸਾਬਣ ਛੜ।
ਮਗਰਾ ਆ ਫੜਾਈ ਮੈਨੂੰ ਡਾਂਗ। ਜੇ ਗਾਣਾ ਨਹੀਂ ਆਉਂਦਾ, ਸ਼ਰਮ ਤਾਂ ਆਉਂਦੀ ਹੋਣੀ ਆ। ਇਹਦੇ ਗੋਲੀ ਪੱਕੀ ਆ ਮਿੱਤਰੋ।
ਕੇ ਸਾਬਣ ਛੜਿਆਂ ਦਾ, ਲੈ ਲੈ ਪਿਆਰ ਵਾਲੀ ਚਿੱਠੀ ਕੇ ਸਾਬਣ ਛੜਿਆਂ।
ਕੀ ਮਤਲਬ ਤੇਰਾ ਓਏ ਖੱਟਿਆ ਜਿਹਾ? ਠੰਡ ਆ ਗਈ, ਹੁਣ ਨਹਾਉਣਾ ਬੰਦ ਕਰਤਾ, ਪਹਿਲਾਂ ਦੱਸਣਾ ਸੀ। ਕੁੜੀ ਸਾਲੇ ਝੂਠ ਬੋਲ ਕੇ ਲਿਆਏ ਲੱਗਦੇ ਆ। ਚਲੋ ਮਾਰੋ ਕੱਪੜਾ ਹੁਣ ਬਿੱਲ ਬੋਰਡ ਤੇ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਮ। ਭੰਗੜਾ ਤਾਂ ਸਜਦਾ ਜੇ ਨੱਚੇ ਮਾਮਾ ਤੇ ਮਾਮੀ।
ਢੋਲੀ ਨੂੰ ਘੱਟ ਪੈਸੇ ਦੇਣ ਦਾ ਨਤੀਜਾ, ਮਾਮਾ ਉਧਰ ਮਾਮੀ ਨੂੰ ਲੱਭਦਾ ਫਿਰਦਾ। ਢੋਲੀ ਨਵਾਂ ਤਿਆਰ ਹੋਇਆ ਪੰਜਾਬ 'ਚ।
ਮਾਮਾ ਤੇ ਮਾਮੀ।
ਭੋਰਨ ਵਾਲੇ ਭੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ। ਨਰੇਸ਼ ਖਰੜ ਵਾਲੇ ਦਾ ਭਰਾ ਲੱਗਦਾ ਵਾ। ਮਾਤਾ ਰਾਣੀ ਇਹਦਾ ਵੱਧ ਕਰ ਦੇ। ਤਰਸ਼ੂਲ ਆ ਰਿਹਾ ਤੇਰਾ ਸਿੱਧਾ ਵੱਖੀ 'ਚ। ਮਾਂ, ਤੁਸੀਂ ਨਹੀਂ ਆਉਣਾ, ਆਪਣਾ ਸ਼ੇਰ ਹੀ ਭੇਜ ਦੋ।
ਭੱਜੀ ਨਾ ਹੁਣ, ਤਰਸ਼ੂਲ ਨਵਾਂ ਲੈ ਕੇ ਆਊਗੀ, ਬਸ ਤੂੰ ਲੱਗਾ ਰਹਿ। ਆਉਂਦੀ ਆ ਮਾਤਾ ਤਰਸ਼ੂਲ ਗਰਮ ਕਰਕੇ।
ਉਹ ਬਿੱਲੇ ਵੀ ਆ ਜਾਂਦੇ ਆ ਜਿਹੜੇ ਕਾੜ੍ਹਨੇ 'ਚ ਦੁੱਧ ਪੀਂਦੇ ਆ। ਪਹਿਲਾਂ ਵੇਖ ਬਿੱਲੀ ਕੀ ਕਰਦੀ ਆ?
ਕੌਣ ਕਹਿੰਦਾ ਮਾਲ 'ਚ ਮਿਲਾਵਟ ਆਉਂਦੀ ਆ? ਬਾਬੇ ਦਾ ਜਨਮ ਜੂ 'ਚ ਹੋਇਆ ਲੱਗਦਾ।
ਮਿਆਉ, ਮਿਆਉ, ਬਿੱਲਾ ਫੇਰ ਬਿੱਲੇ ਬਿੱਲੀ ਦੀ ਲੜਾਈ।
ਆਵਾਜ਼ ਬਾਬਾ ਕੱਢੀ ਜਾਂਦਾ, ਸ਼ਰਮ ਮੈਨੂੰ ਆਈ ਜਾਂਦੀ ਆ। ਉਹ ਵੀਰ ਨਰੇਗਾ ਵਾਲੇ ਲੱਭਣ ਦੇ ਤੈਨੂੰ। ਬਸ ਕਰ ਬਾਬਾ, ਸਾਰਾ ਚਿੜੀ ਘਰ ਇਕੱਠਾ ਕਰ ਲਿਆ। ਬਸ ਕਰ ਬਾਬਾ, ਹੁਣ ਤਾਂ ਬਿੱਲੀ ਮਰ ਗਈ ਹੋਣੀ ਆ।
ਤੂੰ ਏਦਾਂ ਕਰ, ਇੱਥੇ ਇੱਥੇ ਲੋਟ ਨਹੀਂ ਆਉਣਾ। ਮੰਮੀ ਤੂੰ ਜਾ ਮੰਮੀ।
ਦੇਖੀ ਤੇ ਪਹਿਲਾਂ ਪਰਾਤ ਭਰ ਕੇ ਆਪਦੇ ਘਰੇ ਲੈ
ਕੇਕ ਆ ਜਾਂ ਕੜਾਹ ਜੋ ਹੱਥਾਂ ਨਾਲ ਵਰਤਾਈ ਜਾਨੀ ਆ? ਸਾਰਾ ਟੱਬਰ ਹੀ ਪੈ ਗਿਆ ਓਏ। ਪਹਿਲਾਂ ਮੈਨੂੰ ਲੱਗਾ ਕਿਤੇ ਚੌਲ ਖਾਣ ਡਈ ਹੱਥਾਂ ਨਾਲ।
ਉਹ ਚੱਲ ਕੋਈ ਨੀ ਯਾਰ, ਐਵੇਂ ਬੋਲੀ ਜਾਂਦੀ ਆ ਤੂੰ, ਦੱਸ ਕਮਾਲ ਕਰੀ
ਕੇਕ ਵੀ ਪਛਤਾਉਂਦਾ ਨਾ ਅੱਜ ਕਿੱਥੇ ਫਸ ਗਏ। ਗਲਤ ਬੰਦਿਆਂ ਕੋ ਕੇਕ ਵਾਲਾ ਰਿਵਾਜ ਆ ਗਿਆ।
ਜਾਂਦੀ ਐਵੇਂ।
ਫੜਾਇਆ, ਭੇਜਿਆ ਉਹਨੂੰ ਮੈਂ।
ਕੋਈ ਨਾ ਦੇ ਤੇ ਤੂੰ ਨਾ ਜੋਤੀ ਬੋਲ।
ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਕੇਕ ਤਾਂ ਦੰਦਾਂ ਨਾਲ ਹੀ ਕੱਟ ਦਿੱਤਾ ਹੋਣਾ ਇਹਨੇ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਤੇ ਇੱਕ ਹੋਰ ਗੱਲ, ਇਹ ਸਿਰਫ ਵੀਡੀਓ ਮਨੋਰੰਜਨ ਲਈ ਹੁੰਦੀ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਹੁੰਦੀ, ਇਸ ਲਈ ਇਸ ਵੀਡੀਓ ਨੂੰ ਮਨੋਰੰਜਨ ਵਿੱਚ ਹੀ ਲਿੱਤਾ ਜਾਵੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.